ਬੜਾ ਵਧੀਆ ਲੱਗਿਆ, ਬੱਚਿਆਂ ਨੇ ਮੈਨੂੰ ਡੈਮੋ ਦਿਖਾਏ ਆਪਣੇ ਆਪਣੇ ਕਿ ਅਸੀਂ ਕੀ ਕਰਾਂਗੇ, ਸਾਇੰਸ ਦੇ ਵਿੱਚ ਕੀ ਕਰਾਂਗੇ, ਅਸੀਂ ਆਰਟ ਦੇ ਵਿੱਚ ਕੀ ਕਰਾਂਗੇ, ਅਸੀਂ ਫਿਜ਼ਿਕਸ 'ਚ ਕੀ ਕਰਾਂਗੇ, ਕੈਮਿਸਟਰੀ 'ਚ ਕੀ ਕਰਾਂਗੇ। ਕਮਾਲ, ਮਤਲਬ ਹੈਰਾਨੀ ਵਾਲੀ ਗੱਲ। ਸਰਕਾਰੀ ਸਕੂਲਾਂ 'ਚ ਪਹਿਲਾਂ ਕਦੇ ਇਦਾਂ ਦੀਆਂ ਗੱਲਾਂ ਨਹੀਂ ਚੱਲੀਆਂ ਸੀ।
Punjab ਸਰਕਾਰ ਸਰਕਾਰੀ ਸਕੂਲਾਂ ਦੀ ਨੁਹਾਰ ਬਦਲ ਰਹੀ ਹੈ। ਸੂਬੇ ਦੇ 23 ਜ਼ਿਲ੍ਹਿਆਂ 'ਚ 118 ਸਕੂਲ ਆਫ ਐਮੀਨੈਂਸ ਖੋਲ੍ਹੇ ਜਾ ਰਹੇ ਨੇ, ਜੋ ਸਿੱਖਿਆ ਕ੍ਰਾਂਤੀ 'ਚ ਮੋਹਰੀ ਸਾਬਿਤ ਹੋ ਰਹੇ ਹਨ। ਸਰਕਾਰੀ ਸਕੂਲਾਂ ਦੇ ਵਿਦਿਆਰਥੀ ਸਕੂਲਾਂ 'ਚ ਮਿਲ ਰਹੀਆਂ ਆਧੁਨਿਕ ਸਿੱਖਿਆ ਸਹੂਲਤਾਂ ਦੇ ਕਾਰਨ ਪਹਿਲਾਂ ਨਾਲੋਂ ਬਿਹਤਰ ਪ੍ਰਦਰਸ਼ਨ ਕਰਨ 'ਚ ਸਫਲ ਰਹੇ ਹਨ, ਜਿਸ ਕਰਕੇ ਉਹਨਾਂ ਦੇ ਹੌਸਲਿਆਂ 'ਚ ਵਾਧਾ ਹੋਇਆ ਹੈ ਅਤੇ ਉਹ ਆਪਣੇ ਭਵਿੱਖ ਨੂੰ ਲੈ ਕੇ ਵੀ ਸੁਨਿਸ਼ਚਿਤ ਹੋ ਰਹੇ ਹਨ।
ਬੜੇ ਵੱਡੇ ਵੱਡੇ ਸੁਪਨੇ ਨੇ ਬੱਚਿਆਂ ਦੇ। ਮੈਂ ਉਹਨਾਂ ਮਾਪਿਆਂ ਨੂੰ ਵੀ ਵਧਾਈ ਦਿੰਦਾ ਜਿਨ੍ਹਾਂ ਨੇ ਪ੍ਰਾਈਵੇਟ ਸਕੂਲਾਂ ਚੋਂ ਹਟਾ ਕੇ ਆਪਣੇ ਬੱਚੇ ਸਰਕਾਰੀ ਸਕੂਲਾਂ ਚ ਲਾਉਣ ਦੀ ਹਿੰਮਤ ਹੈ, ਹਿੰਮਤ ਹੀ ਕਹੂੰਗਾ ਮੈਂ ਇਹਨੂੰ, ਹਿੰਮਤ ਦਿਖਾਈ। ਬੱਚੇ ਬਹੁਤ ਖੁਸ਼ ਨੇ, ਕਹਿੰਦੇ ਅਸੀਂ ਜੇ ਮਾਪਿਆਂ ਨੇ ਸਾਡਿਆਂ ਨੇ ਸਾਡੇ ਤੇ ਯਕੀਨ ਕੀਤਾ ਤਾਂ ਅਸੀਂ ਉਸ ਯਕੀਨ ਨੂੰ ਵਿਸ਼ਵਾਸ ਦੇ ਵਿੱਚ ਤੇ ਤਰੱਕੀ ਦੇ ਵਿੱਚ ਬਦਲ ਕੇ ਦਿਖਾਵਾਂਗੇ।
ਅੱਜ ਮੋਗਾ ਪੁਲਿਸ ਵੱਲੋਂ ਇੱਕ ਵਧੀਆ ਕਾਮਯਾਬੀ ਮਿਲੀ ਹੈਗੀ ਹੈ, ਜਿਸ ਵਿੱਚ ਇੱਕ FIR registered ਕੀਤੀ ਗਈ ਸੀ, FIR number 152 ਮਿਤੀ 22/8/2025 ਨੂੰ। ਐਕਸਟੋਰਸ਼ਨ ਦੀ ਜਿਹੜੀ ਕਾਲ ਆਉਂਦੀਆਂ ਸੀ, ਇੱਕ ਫੇਸਬੁੱਕ ਤੇ ਵੀ ਲਾਈਵ ਚੱਲੀ ਸੀ ਐਕਸਟੋਰਸ਼ਨ ਦੀ ਕਾਲ, ਤੇ ਇੱਕ ਜਿਹੜਾ WhatsApp ਤੇ ਵੀ ਜਿਹੜੀ ਇੱਕ ਵਾਇਰਲ ਹੋਈ ਸੀ, ਉਹਦੇ ਅਨੁਸਾਰ ਕਾਰਵਾਈ ਕਰਦੇ ਹੋਏ ਇੱਕ FIR number 152 register ਕੀਤੀ ਗਈ, ਜਿਹੜੀ ਬਾਈ ਨੇਮ ਅਸੀਂ FIR register ਕੀਤੀ ਹੈ। ਉਸਦੇ ਤਹਿਤ ਫਰਦਰ ਹਿਊਮਨ ਇੰਟ ਤੇ ਜਿਹੜੀ ਸਾਡੀ ਟੈਕਨੀਕਲ ਇੰਟੈਲੀਜੈਂਸ ਦੀ ਹੈਲਪ ਨਾਲ ਅਸੀਂ ਜਿਹੜੇ ਚਾਰ ਬੰਦੇ ਇਹਦੇ ਵਿੱਚ ਆਇਡੈਂਟੀਫਾਈ ਕੀਤੇ ਤੇ ਦੋ ਬੰਦੇ ਜਿਹੜੇ ਹੈਗੇ ਇਹਦੇ ਵਿੱਚ ਕਾਬੂ ਕਰ ਲਿੱਤੇ ਗਏ ਨੇ। ਇਹ ਇੱਕ ਸਟਾਰਟਿੰਗ ਦੇ ਅਗਸਤ ਦੇ ਮਹੀਨੇ 'ਚ ਇੱਕ ਜਿਹੜਾ ਐਕਸ ਸਰਪੰਚ ਹੈਗਾ ਬੁੱਟਰਾਂ ਦਾ, ਉਹਨੂੰ ਇਹ ਕਾਲ ਆਉਂਦੀ ਹੈ। ਉਹਦੇ ਵਿੱਚੋਂ ਜਿਸ ਵਿੱਚ ਪਹਿਲਾਂ 2 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ, ਫਿਰ 6 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ ਤੇ ਉਸ ਨੂੰ ਕਾਫੀ ਇਹਦੇ ਵਿੱਚ ਧਮਕੀਆਂ ਵੀ ਦਿੱਤੀਆਂ ਜਾਂਦੀਆਂ, ਤੇ ਇਸ ਕਰਕੇ ਇਹ ਜਿਹੜੀ ਕਾਫੀ ਅਹਿਮ ਬਣ ਜਾਂਦੀ ਸੀ ਤੇ ਪੁਲਿਸ ਨੇ ਇਮੀਡੀਏਟਲੀ ਇਹਦੇ ਉੱਪਰ ਐਕਸ਼ਨ ਕਰਦੇ ਹੋਏ ਜਿਹੜੇ ਦੋ ਬੰਦੇ ਅਰੈਸਟ ਕਰ ਲਿੱਤੇ ਗਏ ਨੇ, ਜਿਹੜੇ ਲੋਕਲ ਹੈ, ਬੁੱਟਰਾਂ ਦੇ ਰਹਿਣ ਵਾਲੇ ਹੈ, ਤੇ ਉਹਨਾਂ ਕੋਲੋਂ ਦੋ ਮੋਬਾਈਲ ਜਿਨ੍ਹਾਂ ਤੋਂ ਇਹ ਧਮਕੀਆਂ ਦਿੰਦੇ ਸੀ ਵੱਖ-ਵੱਖ ਨੰਬਰਾਂ ਤੋਂ, ਕਾਫੀ 5-6 ਨੰਬਰ ਸੀ ਜਿਹੜੇ ਬਾਹਰਲੇ ਨੰਬਰ ਇਹ ਯੂਜ਼ ਕਰਦੇ ਸੀ, ਉਹਨਾਂ ਤੇ ਧਮਕੀਆਂ ਦਿੰਦੇ ਸੀ, ਤੇ ਇੱਕ ਸੈਮਸੰਗ ਤੇ ਇੱਕ ਓਪੋ ਜਿਹੜਾ ਫੋਨ ਯੂਜ਼ ਕੀਤਾ ਸੀ, ਉਹ ਅਸੀਂ ਰਿਕਵਰ ਕਰ ਲਿਆ।
ਇਹਨਾਂ ਨਾਲ ਕੋਈ ਪਰਸਨਲ ਦੁਸ਼ਮਣੀ ਸੀ ਜਾਂ ਕਿਸੇ ਗੈਂਗ ਨਾਲ ਸੰਬੰਧਿਤ ਸੀ?
ਨਹੀਂ, ਕੋਈ ਗੈਂਗ ਨਾਲ ਨਹੀਂ। ਇਹ ਜਿਹੜੇ ਹਜੇ ਤੱਕ ਸਾਨੂੰ ਪਤਾ ਲੱਗੇ ਨਵੇਂ ਮੁੰਡੇ ਹੈਗੇ ਆ, ਤੇ ਦੋ ਜਿਹੜੇ ਹੈਗੇ ਇਹ ਬਹਿਰੀਨ 'ਚ ਜਿਹੜੇ 5-6 ਸਾਲ ਪਹਿਲਾਂ ਗਏ ਹੋਏ ਹੈਗੇ ਆ, ਉਹਨਾਂ ਨੇ ਇਹ ਚਾਰਾਂ ਨੇ ਰਲ ਕੇ ਇਹ ਇੱਕ ਤਰਕ ਉਹ ਬਣਾਈ ਸੀ, ਕਨਸਪੀਰੇਸੀ ਕੀਤੀ ਸੀ ਤੇ ਬਣਾਈ ਸੀ ਕਿ ਇਹ ਤੋਂ ਪੈਸੇ ਲੈਤੇ ਆ।
ਸਾਰੇ ਵੋਟਰ ਦੇ ਸਰ?
ਇਹ ਚਾਰੇ ਬੁੱਟਰਾਂ ਦੇ ਆ। ਇੱਕ ਪਿੰਡ, ਇੱਕ ਜਿਹੜਾ ਚੌਥਾ ਹੈਗਾ ਉਹ ਹੈਗਾ ਲੱਖਾ, ਜਿਹੜਾ ਜ਼ਿਲ੍ਹਾ ਲੁਧਿਆਣਾ ਦਾ ਵਾਸੀ।
ਇਹ ਸਰ ਆਪਦੇ ਨਾਮ ਤੇ ਮੰਗੀ ਸੀ ਰੰਗਦਾਰੀ ਜਾਂ ਇਹਨਾਂ ਨੇ ਕਿਸੇ ਗੈਂਗ ਦਾ ਨਾਮ ਲਿੱਤਾ ਸੀ?
ਇਹਨਾਂ ਨੇ ਕਿਸੇ ਗੈਂਗ ਦਾ ਨਾਮ ਤਾਂ ਅਸੀਂ ਇੱਥੇ ਯੂਜ਼ ਨਹੀਂ ਕੀਤਾ ਸੀ, ਪਰ ਇਹ ਇਹਨੂੰ ਡਰਾ ਕੇ ਇਹਦੀ ਜਿਹੜੀ ਹੈਗੀ ਮੂਵਮੈਂਟਸ ਨੂੰ ਨੋਟਿਸ ਕਰਦੇ ਹੋਏ ਇਹਨੂੰ ਧਮਕੀਆਂ ਦਿੰਦੇ ਸੀ ਕਿ ਸਾਨੂੰ ਜਿਹੜੀ ਹੈਗੀ ਫਿਰੌਤੀ ਦੇਣੀ, ਅਸੀਂ ਤੈਨੂੰ ਨੁਕਸਾਨ।
ਕਾਲਿੰਗ ਜਿਹੜੀ ਹੈ ਬਹਿਰੀਨ ਦੇ ਨੰਬਰ ਤੇ ਕਰ ਰਹੇ ਸੀ WhatsApp ਜਿਹੜੀ?
ਨਹੀਂ, ਜਿਹੜੇ ਬਾਹਰ ਦੇ ਨੰਬਰ ਸੀ ਜਿਹੜੇ ਹੈਗੇ ਸੀ, 6-7 ਨੰਬਰ ਡਿਫਰੈਂਟ ਡਿਫਰੈਂਟ ਯੂਜ਼ ਕਰਦੇ ਸੀ, ਜਿਹੜੇ ਉਹਨਾਂ ਨੇ ਬਹਿਰੀਨ ਦੇ ਜਿਹੜੇ ਦੋ ਲੜਕੇ ਹੈਗੇ ਆ, ਜਿਹੜਾ ਬੁੱਟਰਾਂ ਦਾ ਇੱਕ ਹੈਗਾ, ਇੱਕ ਲੱਖਾ ਪਿੰਡ ਦਾ ਹੈਗਾ, ਤੇ ਉਹਨਾਂ ਵੱਲੋਂ ਇਹ ਨੰਬਰ ਦਿੱਤੇ ਗਏ ਸੀ।
extortion ਮਨੀ ਦਿੱਤੀ ਵੀ ਉਹਨੇ ਸਰਪੰਚ ਨੇ?
ਨਹੀਂ, ਕੋਈ ਐਕਸਟੋਰਸ਼ਨ ਮਨੀ ਨਹੀਂ ਦਿੱਤੀ। ਤੇ ਮੈਂ ਇੱਕ ਤੁਹਾਡੇ ਜਰੀਏ ਸਾਰੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਕਿਸੇ ਨੂੰ ਕੋਈ ਐਕਸਟੋਰਸ਼ਨ ਕਾਲ ਆਉਂਦੀ ਹੈ, ਬੇਝਿਜਕ, ਬੇ ਡਰ ਦੇ ਨਾਲ, ਬਿਨਾਂ ਡਰ ਤੋਂ ਉਹ ਸਾਡੇ ਕੋਲ ਆਉਣ ਤੇ ਸਾਨੂੰ ਇਨਫੋਰਮੇਸ਼ਨ ਦੇਣ, ਤੇ ਕੋਈ ਇਹਦੇ ਵਿੱਚ ਡਰਨ ਵਾਲੀ ਗੱਲ ਨਹੀਂ। ਪੁਲਿਸ 24 ਘੰਟੇ ਆਪਣੀ ਇੰਟੈਲੀਜੈਂਸ ਲਗਾ ਕੇ, ਆਪਣੀ ਜੋ ਹੈਗੀ ਟੈਕਨੀਕਲ ਇੰਟੈਲੀਜੈਂਸ ਲਗਾ ਕੇ ਇਹਨਾਂ ਨੂੰ ਕਾਬੂ ਕਰੂਗੀ ਤੇ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈ।
ਇਹ ਕਿੰਨੇ ਜਣਿਆਂ ਦਾ ਗਰੁੱਪ ਸੀਗਾ ਜੀ ਟੋਟਲ?
ਇਹ ਟੋਟਲ 4 ਜਣਿਆਂ ਦਾ ਗਰੁੱਪ ਸੀ।
ਹੋਰ ਵੀ ਕੋਈ ਹੈ ਇਨਵੋਲਵ ਵਿੱਚ?
ਨਹੀਂ, ਦੱਸਿਆ ਨਾ, 2 ਜਣੇ ਅਸੀਂ ਅਰੈਸਟ ਕਰ ਲਿੱਤੇ ਆ, 2 ਜਣੇ ਜਿਹੜੇ ਹੈਗੇ ਬਾਹਰ ਹੈਗੇ ਆ।
ਬਹਿਰੀਨ ਦੇ ਦੋਨੇ ਦੋਨੇ ਬਹਿਰੀਨ ਸੀ?
ਦੋਨੇ ਬਹਿਰੀਨ ਚ ਹੈ।
ਐਕਸਟੋਰਸ਼ਨ ਮਨੀ ਜਿਹੜੀ ਹੈ ਸਰ 2 ਲੱਖ, ਇਸ ਤੋਂ ਜ਼ਿਆਦਾ ਵੀ ਬਾਰ-ਬਾਰ ਇਹਨਾਂ ਨੇ।
ਇਹਨਾਂ ਨੇ ਪਹਿਲਾਂ 2 ਲੱਖ ਮੰਗੀ ਸੀ, ਫਿਰ 6 ਲੱਖ ਮੰਗੀ ਸੀ। ਜਦੋਂ ਉਹ ਬੰਦੇ ਨੂੰ ਦੂਜੀ ਵਾਰ 5-6 ਦਿਨ, 10 ਦਿਨ ਚੱਲਦੀ ਰਹੀ ਹੈਗੀ ਆ, ਜਦੋਂ ਉਹਨੂੰ ਡਰਾਇਆ ਧਮਕਾਇਆ, ਫਿਰ ਇਹਨਾਂ ਨੇ ਐਕਸਟੋਰਸ਼ਨ ਮਨੀ 6 ਲੱਖ ਮੰਗ ਲਈ ਸੀ।
ਸਰ, ਜਿਹੜੇ ਦੋ ਅਰੈਸਟ ਕੀਤੇ ਗਏ ਨੇ, ਇਹ ਵੀ ਬਹਿਰੀਨ ਗਏ ਸੀ, ਉਹਨਾਂ ਦੇ ਨਾਲ ਹੀ ਸੀ ਕਿ ਉਹ ਅਲੱਗ ਦੋ?
ਨਹੀਂ ਜੀ, ਇਹ ਇੱਥੇ ਲੋਕਲ ਨੇ। ਇਹ ਉਹਨਾਂ ਦੇ ਪਿੰਡ, ਜਿਹੜੇ ਬੰਦੇ ਨੂੰ ਧਮਕੀ ਆਈ ਹੈਗੀ ਹੈ, ਉਹੀ ਪਿੰਡ ਦੇ ਰਹਿਣ ਵਾਲੇ ਨੇ ਤੇ ਉਹਨਾਂ ਨੂੰ ਇਹਦੀ ਮੂਵਮੈਂਟ ਬਾਰੇ ਸਾਰਾ ਪਤਾ ਸੀ।
ਕੋਈ ਰਿਸ਼ਤੇਦਾਰੀ ਹੈ ਯਾਰੀ ਦੋਸਤੀ ਹੈ ਇਹਨਾਂ ਦੀ?
ਕਿਹਨਾਂ ਦੀ?
ਜਿਹੜੇ ਚਾਰੇ ਜਣੇ ਹੈਗੇ।
ਨਹੀਂ, ਆਪਸ 'ਚ ਇਹ ਇੱਕੋ ਪਿੰਡ ਦੇ ਹੈ, ਮਤਲਬ ਬਾਕੀ ਯਾਰੀ ਦੋਸਤੀ ਹੈ। ਜਿਹੜਾ ਦੂਸਰਾ ਚੌਥਾ ਬੰਦਾ ਉਹ ਵੀ ਬਹਿਰੀਨ 'ਚ ਇਹਨਾਂ ਦੇ ਨਾਲ ਰਹਿੰਦਾ ਹੈਗਾ ਦੂਸਰੇ। ਅੱਜ ਮੋਗਾ ਪੁਲਿਸ ਵੱਲੋਂ ਇੱਕ ਵਧੀਆ ਕਾਮਯਾਬੀ ਮਿਲੀ ਹੈਗੀ ਹੈ, ਜਿਸ ਵਿੱਚ ਇੱਕ FIR registered ਕੀਤੀ ਗਈ ਸੀ, FIR number 152 ਮਿਤੀ 22/8/2025 ਨੂੰ। ਐਕਸਟੋਰਸ਼ਨ ਦੀ ਜਿਹੜੀ ਕਾਲ ਆਉਂਦੀਆਂ ਸੀ, ਇੱਕ ਫੇਸਬੁੱਕ ਤੇ ਵੀ ਲਾਈਵ ਚੱਲੀ ਸੀ ਐਕਸਟੋਰਸ਼ਨ ਦੀ ਕਾਲ, ਤੇ ਇੱਕ ਜਿਹੜਾ WhatsApp ਤੇ ਵੀ ਜਿਹੜੀ ਇੱਕ ਵਾਇਰਲ ਹੋਈ ਸੀ, ਉਹਦੇ ਅਨੁਸਾਰ ਕਾਰਵਾਈ ਕਰਦੇ ਹੋਏ ਇੱਕ FIR number 152 register ਕੀਤੀ ਗਈ, ਜਿਹੜੀ ਬਾਈ ਨੇਮ ਅਸੀਂ FIR register ਕੀਤੀ ਹੈ। ਉਸਦੇ ਤਹਿਤ ਫਰਦਰ ਹਿਊਮਨ ਇੰਟ ਤੇ ਜਿਹੜੀ ਸਾਡੀ ਟੈਕਨੀਕਲ ਇੰਟੈਲੀਜੈਂਸ ਦੀ ਹੈਲਪ ਨਾਲ ਅਸੀਂ ਜਿਹੜੇ 4 ਬੰਦੇ ਇਹਦੇ ਵਿੱਚ ਆਇਡੈਂਟੀਫਾਈ ਕੀਤੇ ਤੇ 2 ਬੰਦੇ ਜਿਹੜੇ ਹੈਗੇ ਇਹਦੇ ਵਿੱਚ ਕਾਬੂ ਕਰ ਲਿੱਤੇ ਗਏ ਨੇ। ਇਹ ਇੱਕ ਸਟਾਰਟਿੰਗ ਦੇ ਅਗਸਤ ਦੇ ਮਹੀਨੇ 'ਚ ਇੱਕ ਜਿਹੜਾ ਐਕਸ ਸਰਪੰਚ ਹੈਗਾ ਬੁੱਟਰਾਂ ਦਾ, ਉਹਨੂੰ ਇਹ ਕਾਲ ਆਉਂਦੀ ਹੈ ਤੇ ਉਹਦੇ ਵਿੱਚੋਂ ਜਿਸ ਵਿੱਚ ਪਹਿਲਾਂ 2 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ, ਫਿਰ 6 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ ਤੇ ਉਸ ਨੂੰ ਕਾਫੀ ਇਹਦੇ ਵਿੱਚ ਧਮਕੀਆਂ ਵੀ ਦਿੱਤੀਆਂ ਜਾਂਦੀਆਂ, ਤੇ ਇਸ ਕਰਕੇ ਇਹ ਜਿਹੜੀ ਕਾਫੀ ਅਹਿਮ ਬਣ ਜਾਂਦੀ ਸੀ ਤੇ ਪੁਲਿਸ ਨੇ ਇਮੀਡੀਏਟਲੀ ਇਹਦੇ ਉੱਪਰ ਐਕਸ਼ਨ ਕਰਦੇ ਹੋਏ ਜਿਹੜੇ 2 ਬੰਦੇ ਅਰੈਸਟ ਕਰ ਲਿੱਤੇ ਗਏ ਨੇ, ਜਿਹੜੇ ਲੋਕਲ ਹੈ, ਬੁੱਟਰਾਂ ਦੇ ਰਹਿਣ ਵਾਲੇ ਹੈ, ਤੇ ਉਹਨਾਂ ਕੋਲੋਂ 2 ਮੋਬਾਈਲ ਜਿਨ੍ਹਾਂ ਤੋਂ ਇਹ ਧਮਕੀਆਂ ਦਿੰਦੇ ਸੀ ਵੱਖ-ਵੱਖ ਨੰਬਰਾਂ ਤੋਂ, ਕਾਫੀ 5-6 ਨੰਬਰ ਸੀ ਜਿਹੜੇ ਬਾਹਰਲੇ ਨੰਬਰ ਇਹ ਯੂਜ਼ ਕਰਦੇ ਸੀ, ਉਹਨਾਂ ਤੇ ਧਮਕੀਆਂ ਦਿੰਦੇ ਸੀ, ਤੇ ਇੱਕ ਸੈਮਸੰਗ ਤੇ ਇੱਕ ਓਪੋ ਜਿਹੜਾ ਫੋਨ ਯੂਜ਼ ਕੀਤਾ ਸੀ ਉਹ ਅਸੀਂ ਰਿਕਵਰ ਕਰ ਲਿਆ।
ਇਹਨਾਂ ਨਾਲ ਕੋਈ ਪਰਸਨਲ ਦੁਸ਼ਮਣੀ ਸੀ ਜਾਂ ਕਿਸੇ ਗੈਂਗ ਨਾਲ ਸੰਬੰਧਿਤ ਸੀ?
ਨਹੀਂ, ਕੋਈ ਗੈਂਗ ਨਾਲ ਨਹੀਂ। ਇਹ ਜਿਹੜੇ ਹਜੇ ਤੱਕ ਸਾਨੂੰ ਪਤਾ ਲੱਗੇ ਨਵੇਂ ਮੁੰਡੇ ਹੈਗੇ ਆ, ਤੇ ਦੋ ਜਿਹੜੇ ਹੈਗੇ ਇਹ ਬਹਿਰੀਨ 'ਚ ਜਿਹੜੇ 5-6 ਸਾਲ ਪਹਿਲਾਂ ਗਏ ਹੋਏ ਹੈਗੇ ਆ, ਉਹਨਾਂ ਨੇ ਇਹ ਚਾਰਾਂ ਨੇ ਰਲ ਕੇ ਇਹ ਇੱਕ ਤਰਕ ਉਹ ਬਣਾਈ ਸੀ, ਕਨਸਪੀਰੇਸੀ ਕੀਤੀ ਸੀ ਤੇ ਬਣਾਈ ਸੀ ਕਿ ਇਹ ਤੋਂ ਪੈਸੇ ਲੈਤੇ ਆ।
ਸਾਰੇ ਵੋਟਰ ਦੇ ਸਰ?
ਇਹ ਚਾਰੇ ਬੁੱਟਰਾਂ ਦੇ ਆ। ਇੱਕ ਪਿੰਡ, ਇੱਕ ਜਿਹੜਾ ਚੌਥਾ ਹੈਗਾ ਉਹ ਹੈਗਾ ਲੱਖਾ, ਜਿਹੜਾ ਜ਼ਿਲ੍ਹਾ ਲੁਧਿਆਣਾ ਦਾ ਵਾਸੀ।
ਇਹ ਸਰ ਆਪਦੇ ਨਾਮ ਤੇ ਮੰਗੀ ਸੀ ਰੰਗਦਾਰੀ ਜਾਂ ਇਹਨਾਂ ਨੇ ਕਿਸੇ ਗੈਂਗ ਦਾ ਨਾਮ ਲਿੱਤਾ ਸੀ?
ਇਹਨਾਂ ਨੇ ਕਿਸੇ ਗੈਂਗ ਦਾ ਨਾਮ ਤਾਂ ਅਸੀਂ ਇੱਥੇ ਯੂਜ਼ ਨਹੀਂ ਕੀਤਾ ਸੀ, ਪਰ ਇਹ ਇਹਨੂੰ ਡਰਾ ਕੇ ਇਹਦੀ ਜਿਹੜੀ ਹੈਗੀ ਮੂਵਮੈਂਟਸ ਨੂੰ ਨੋਟਿਸ ਕਰਦੇ ਹੋਏ ਇਹਨੂੰ ਧਮਕੀਆਂ ਦਿੰਦੇ ਸੀ ਕਿ ਸਾਨੂੰ ਜਿਹੜੀ ਹੈਗੀ ਫਿਰੌਤੀ ਦੇਣੀ, ਅਸੀਂ ਤੈਨੂੰ ਨੁਕਸਾਨ।
ਕਾਲਿੰਗ ਜਿਹੜੀ ਹੈ ਬਹਿਰੀਨ ਦੇ ਨੰਬਰ ਤੇ ਕਰ ਰਹੇ ਸੀ WhatsApp ਜਿਹੜੀ ਉਹ?
ਨਹੀਂ, ਜਿਹੜੇ ਬਾਹਰ ਦੇ ਨੰਬਰ ਸੀ ਜਿਹੜੇ ਹੈਗੇ ਸੀ, 6-7 ਨੰਬਰ ਡਿਫਰੈਂਟ ਡਿਫਰੈਂਟ ਯੂਜ਼ ਕਰਦੇ ਸੀ, ਜਿਹੜੇ ਉਹਨਾਂ ਨੇ ਬਹਿਰੀਨ ਦੇ ਜਿਹੜੇ ਦੋ ਲੜਕੇ ਹੈਗੇ ਆ, ਜਿਹੜਾ ਬੁੱਟਰਾਂ ਦਾ ਇੱਕ ਹੈਗਾ, ਇੱਕ ਲੱਖਾ ਪਿੰਡ ਦਾ ਹੈਗਾ, ਤੇ ਉਹਨਾਂ ਵੱਲੋਂ ਇਹ ਨੰਬਰ ਦਿੱਤੇ ਗਏ ਸੀ।
extortion ਮਨੀ ਦਿੱਤੀ ਵੀ ਉਹਨੇ ਸਰਪੰਚ ਨੇ?
ਨਹੀਂ, ਕੋਈ ਐਕਸਟੋਰਸ਼ਨ ਮਨੀ ਨਹੀਂ ਦਿੱਤੀ। ਤੇ ਮੈਂ ਇੱਕ ਤੁਹਾਡੇ ਜਰੀਏ ਸਾਰੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਕਿਸੇ ਨੂੰ ਕੋਈ ਐਕਸਟੋਰਸ਼ਨ ਕਾਲ ਆਉਂਦੀ ਹੈ, ਬੇਝਿਜਕ, ਬੇ ਡਰ ਦੇ ਨਾਲ, ਬਿਨਾਂ ਡਰ ਤੋਂ ਉਹ ਸਾਡੇ ਕੋਲ ਆਉਣ ਤੇ ਸਾਨੂੰ ਇਨਫੋਰਮੇਸ਼ਨ ਦੇਣ, ਤੇ ਕੋਈ ਇਹਦੇ ਵਿੱਚ ਡਰਨ ਵਾਲੀ ਗੱਲ ਨਹੀਂ। ਪੁਲਿਸ 24 ਘੰਟੇ ਆਪਣੀ ਇੰਟੈਲੀਜੈਂਸ ਲਗਾ ਕੇ, ਆਪਣੀ ਜੋ ਹੈਗੀ ਟੈਕਨੀਕਲ ਇੰਟੈਲੀਜੈਂਸ ਲਗਾ ਕੇ ਇਹਨਾਂ ਨੂੰ ਕਾਬੂ ਕਰੂਗੀ ਤੇ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈ।
ਇਹ ਕਿੰਨੇ ਜਣਿਆਂ ਦਾ ਗਰੁੱਪ ਸੀਗਾ ਜੀ ਟੋਟਲ?
ਇਹ ਟੋਟਲ 4 ਜਣਿਆਂ ਦਾ ਗਰੁੱਪ ਸੀ।
ਹੋਰ ਵੀ ਕੋਈ ਹੈ ਇਨਵੋਲਵ ਵਿੱਚ?
ਨਹੀਂ, ਦੱਸਿਆ ਨਾ, 2 ਜਣੇ ਅਸੀਂ ਅਰੈਸਟ ਕਰ ਲਿੱਤੇ ਆ, 2 ਜਣੇ ਜਿਹੜੇ ਹੈਗੇ ਬਾਹਰ ਹੈਗੇ ਆ,
ਬਹਿਰੀਨ ਨੇ ਦੋਨੇ ਦੋਨੇ ਬਹਿਰੀਨ ਸੀ?
ਦੋਨੇ ਬਹਿਰੇਨ ਚ ਹੈਗੇ।
ਐਕਸਟੋਰਸ਼ਨ ਮਨੀ ਜਿਹੜੀ ਹੈ ਸਰ 2 ਲੱਖ, ਇਸ ਤੋਂ ਜ਼ਿਆਦਾ ਵੀ ਵਾਰ-ਵਾਰ ਇਹਨਾਂ ਨੇ।
ਇਹਨਾਂ ਨੇ ਪਹਿਲਾਂ 2 ਲੱਖ ਮੰਗੀ ਸੀ, ਫਿਰ 6 ਲੱਖ ਮੰਗੀ ਸੀ। ਜਦੋਂ ਬੰਦੇ ਨੂੰ ਦੂਜੀ ਵਾਰ 5-6 ਦਿਨ 10 ਦਿਨ ਚੱਲਦੀ ਰਹੀ ਹੈਗੀ ਆ, ਜਦੋਂ ਉਹਨੂੰ ਡਰਾਇਆ ਧਮਕਾਇਆ, ਫਿਰ ਇਹਨਾਂ ਨੇ ਐਕਸਟੋਰਸ਼ਨ ਮਨੀ 6 ਲੱਖ ਮੰਗ ਲਈ ਸੀ।
ਸਰ, ਜਿਹੜੇ ਦੋ ਅਰੈਸਟ ਕੀਤੇ ਗਏ ਨੇ, ਇਹ ਵੀ ਬਹਿਰੀਨ ਗਏ ਸੀ, ਉਹਨਾਂ ਦੇ ਨਾਲ ਹੀ ਸੀ ਕਿ ਉਹ ਅਲੱਗ ਦੋ?
ਨਹੀਂ ਜੀ, ਇਹ ਇੱਥੇ ਲੋਕਲ ਨੇ। ਇਹ ਉਹਨਾਂ ਦੇ ਪਿੰਡ ਜਿਹੜੇ ਬੰਦੇ ਨੂੰ ਧਮਕੀ ਆਈ ਹੈਗੀ ਹੈ, ਉਹੀ ਪਿੰਡ ਦੇ ਰਹਿਣ ਵਾਲੇ ਨੇ ਤੇ ਉਹਨਾਂ ਨੂੰ ਇਹਦੀ ਮੂਵਮੈਂਟ ਬਾਰੇ ਸਾਰਾ ਪਤਾ ਸੀ।
ਕੋਈ ਰਿਸ਼ਤੇਦਾਰੀ ਹੈ ਜਾਂ ਯਾਰੀ ਦੋਸਤੀ ਹੈ ਇਹਨਾਂ ਦੀ?
ਕਿਹਨਾਂ ਦੀ?
ਜਿਹੜੇ ਚਾਰੇ ਜਣੇ ਹੈਗੇ।
ਨਹੀਂ, ਆਪਸ 'ਚ ਇਹ ਇੱਕੋ ਪਿੰਡ ਦੇ ਹੈ, ਮਤਲਬ ਬਾਕੀ ਯਾਰੀ ਦੋਸਤੀ ਹੈ। ਜਿਹੜਾ ਦੂਸਰਾ ਚੌਥਾ ਬੰਦਾ ਉਹ ਵੀ ਬਹਿਰੇਨ 'ਚ ਇਹਨਾਂ ਦੇ ਨਾਲ ਰਹਿੰਦਾ ਹੈਗਾ ਦੋਸਤ। ਅੱਜ ਮੋਗਾ ਪੁਲਿਸ ਵੱਲੋਂ ਇੱਕ ਵਧੀਆ ਕਾਮਯਾਬੀ ਮਿਲੀ ਹੈਗੀ ਹੈ, ਜਿਸ ਵਿੱਚ ਇੱਕ FIR registered ਕੀਤੀ ਗਈ ਸੀ, FIR number 152 ਮਿਤੀ 22/8/2025 ਨੂੰ। ਐਕਸਟੋਰਸ਼ਨ ਦੀ ਜਿਹੜੀ ਕਾਲ ਆਉਂਦੀਆਂ ਸੀ, ਇੱਕ ਫੇਸਬੁੱਕ ਤੇ ਵੀ ਲਾਈਵ ਚੱਲੀ ਸੀ ਐਕਸਟੋਰਸ਼ਨ ਦੀ ਕਾਲ, ਤੇ ਇੱਕ ਜਿਹੜਾ WhatsApp ਤੇ ਵੀ ਜਿਹੜੀ ਇੱਕ ਵਾਇਰਲ ਹੋਈ ਸੀ, ਉਹਦੇ ਅਨੁਸਾਰ ਕਾਰਵਾਈ ਕਰਦੇ ਹੋਏ ਇੱਕ FIR number 152 register ਕੀਤੀ ਗਈ, ਜਿਹੜੀ ਬਾਈ ਨੇਮ ਅਸੀਂ FIR register ਕੀਤੀ ਹੈ। ਉਸਦੇ ਤਹਿਤ ਫਰਦਰ ਹਿਊਮਨ ਇੰਟ ਤੇ ਜਿਹੜੀ ਸਾਡੀ ਟੈਕਨੀਕਲ ਇੰਟੈਲੀਜੈਂਸ ਦੀ ਹੈਲਪ ਨਾਲ ਅਸੀਂ ਜਿਹੜੇ 4 ਬੰਦੇ ਇਹਦੇ ਵਿੱਚ ਆਇਡੈਂਟੀਫਾਈ ਕੀਤੇ ਤੇ 2 ਬੰਦੇ ਜਿਹੜੇ ਹੈਗੇ ਇਹਦੇ ਵਿੱਚ ਕਾਬੂ ਕਰ ਲਿੱਤੇ ਗਏ ਨੇ। ਇਹ ਇੱਕ ਸਟਾਰਟਿੰਗ ਦੇ ਅਗਸਤ ਦੇ ਮਹੀਨੇ 'ਚ ਇੱਕ ਜਿਹੜਾ ਐਕਸ ਸਰਪੰਚ ਹੈਗਾ ਬੁੱਟਰਾਂ ਦਾ, ਉਹਨੂੰ ਇਹ ਕਾਲ ਆਉਂਦੀ ਹੈ, ਉਹਦੇ ਵਿੱਚੋਂ ਜਿਸ ਵਿੱਚ ਪਹਿਲਾਂ 2 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ, ਫਿਰ 6 ਲੱਖ ਦੀ ਫਿਰੌਤੀ ਮੰਗੀ ਜਾਂਦੀ ਹੈ ਤੇ ਉਸ ਨੂੰ ਕਾਫੀ ਇਹਦੇ ਵਿੱਚ ਧਮਕੀਆਂ ਵੀ ਦਿੱਤੀਆਂ ਜਾਂਦੀਆਂ, ਤੇ ਇਸ ਕਰਕੇ ਇਹ ਜਿਹੜੀ ਕਾਫੀ ਅਹਿਮ ਬਣ ਜਾਂਦੀ ਸੀ ਤੇ ਪੁਲਿਸ ਨੇ ਇਮੀਡੀਏਟਲੀ ਇਹਦੇ ਉੱਪਰ ਐਕਸ਼ਨ ਕਰਦੇ ਹੋਏ ਜਿਹੜੇ 2 ਬੰਦੇ ਅਰੈਸਟ ਕਰ ਲਿੱਤੇ ਗਏ ਨੇ, ਜਿਹੜੇ ਲੋਕਲ ਹੈ, ਬੁੱਟਰਾਂ ਦੇ ਰਹਿਣ ਵਾਲੇ ਹੈ, ਤੇ ਉਹਨਾਂ ਕੋਲੋਂ 2 ਮੋਬਾਈਲ ਜਿਨ੍ਹਾਂ ਤੋਂ ਇਹ ਧਮਕੀਆਂ ਦਿੰਦੇ ਸੀ ਵੱਖ-ਵੱਖ ਨੰਬਰਾਂ ਤੋਂ, ਕਾਫੀ 5-6 ਨੰਬਰ ਸੀ ਜਿਹੜੇ ਬਾਹਰਲੇ ਨੰਬਰ ਇਹ ਯੂਜ਼ ਕਰਦੇ ਸੀ, ਉਹਨਾਂ ਤੇ ਧਮਕੀਆਂ ਦਿੰਦੇ ਸੀ, ਤੇ ਇੱਕ ਸੈਮਸੰਗ ਤੇ ਇੱਕ ਓਪੋ ਜਿਹੜਾ ਫੋਨ ਯੂਜ਼ ਕੀਤਾ ਸੀ ਉਹ ਅਸੀਂ ਰਿਕਵਰ ਕਰ ਲਿਆ।
ਇਹਨਾਂ ਨਾਲ ਕੋਈ ਪਰਸਨਲ ਦੁਸ਼ਮਣੀ ਸੀ ਜਾਂ ਕਿਸੇ ਗੈਂਗ ਨਾਲ ਸੰਬੰਧਿਤ ਸੀ?
ਨਹੀਂ, ਕੋਈ ਗੈਂਗ ਨਾਲ ਨਹੀਂ। ਇਹ ਜਿਹੜੇ ਹਜੇ ਤੱਕ ਸਾਨੂੰ ਪਤਾ ਲੱਗੇ ਨਵੇਂ ਮੁੰਡੇ ਹੈਗੇ ਆ, ਤੇ ਦੋ ਜਿਹੜੇ ਹੈਗੇ ਇਹ ਬਹਿਰੇਨ 'ਚ ਜਿਹੜੇ 5-6 ਸਾਲ ਪਹਿਲਾਂ ਗਏ ਹੋਏ ਹੈਗੇ ਆ, ਉਹਨਾਂ ਨੇ ਇਹ ਚਾਰਾਂ ਨੇ ਰਲ ਕੇ ਇਹ ਇੱਕ ਤਰਕ ਉਹ ਬਣਾਈ ਸੀ, ਕਨਸਪੀਰੇਸੀ ਕੀਤੀ ਸੀ, ਤੱਕ ਬਣਾਈ ਸੀ ਕਿ ਇਹ ਤੋਂ ਪੈਸੇ ਲੈਤੇ ਆ।
ਸਾਰੇ ਵੋਟਰ ਦੇ ਸਰ?
ਇਹ ਚਾਰੇ ਬੁੱਟਰਾਂ ਦੇ ਆ। ਇੱਕ ਪਿੰਡ, ਇੱਕ ਜਿਹੜਾ ਚੌਥਾ ਹੈਗਾ ਉਹ ਹੈਗਾ ਲੱਖਾ, ਜਿਹੜਾ ਜ਼ਿਲ੍ਹਾ ਲੁਧਿਆਣਾ ਦਾ ਵਾਸੀ।
ਇਹ ਸਰ ਆਪਦੇ ਨਾਮ ਤੇ ਮੰਗੀ ਸੀ ਰੰਗਦਾਰੀ ਜਾਂ ਇਹਨਾਂ ਨੇ ਕਿਸੇ ਗੈਂਗ ਦਾ ਨਾਮ ਲਿੱਤਾ ਸੀ?
ਇਹਨਾਂ ਨੇ ਕਿਸੇ ਗੈਂਗ ਦਾ ਨਾਮ ਤਾਂ ਅਸੀਂ ਇੱਥੇ ਯੂਜ਼ ਨਹੀਂ ਕੀਤਾ ਸੀ, ਪਰ ਇਹ ਇਹਨੂੰ ਡਰਾ ਕੇ ਇਹਦੀ ਜਿਹੜੀ ਹੈਗੀ ਮੂਵਮੈਂਟਸ ਨੂੰ ਨੋਟਿਸ ਕਰਦੇ ਹੋਏ ਇਹਨੂੰ ਧਮਕੀਆਂ ਦਿੰਦੇ ਸੀ ਕਿ ਸਾਨੂੰ ਜਿਹੜੀ ਹੈਗੀ ਫਿਰੌਤੀ ਦੇਣੀ, ਅਸੀਂ ਤੈਨੂੰ ਨੁਕਸਾਨ।
ਕਾਲਿੰਗ ਜਿਹੜੀ ਹੈ ਬਹਿਰੀਨ ਦੇ ਨੰਬਰ ਤੇ ਕਰ ਰਹੇ ਸੀ WhatsApp ਜਿਹੜੀ ਉਹ?
ਨਹੀਂ, ਜਿਹੜੇ ਬਾਹਰ ਦੇ ਨੰਬਰ ਸੀ ਜਿਹੜੇ ਹੈਗੇ ਸੀ, 6-7 ਨੰਬਰ ਡਿਫਰੈਂਟ ਡਿਫਰੈਂਟ ਯੂਜ਼ ਕਰਦੇ ਸੀ, ਜਿਹੜੇ ਉਹਨਾਂ ਨੇ ਬਹਿਰੀਨ ਦੇ ਜਿਹੜੇ ਦੋ ਲੜਕੇ ਹੈਗੇ ਆ, ਜਿਹੜਾ ਬੁੱਟਰਾਂ ਦਾ ਇੱਕ ਹੈਗਾ, ਇੱਕ ਲੱਖਾ ਪਿੰਡ ਦਾ ਹੈਗਾ, ਤੇ ਉਹਨਾਂ ਵੱਲੋਂ ਇਹ ਨੰਬਰ ਦਿੱਤੇ ਗਏ ਸੀ।
extortion ਮਨੀ ਦਿੱਤੀ ਵੀ ਉਹਨੇ ਸਰਪੰਚ ਨੂੰ?
ਨਹੀਂ, ਕੋਈ ਐਕਸਟੋਰਸ਼ਨ ਮਨੀ ਨਹੀਂ ਦਿੱਤੀ। ਤੇ ਮੈਂ ਇੱਕ ਤੁਹਾਡੇ ਜਰੀਏ ਸਾਰੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਕਿਸੇ ਨੂੰ ਕੋਈ ਐਕਸਟੋਰਸ਼ਨ ਕਾਲ ਆਉਂਦੀ ਹੈ, ਬੇਝਿਜਕ, ਬੇ ਡਰ ਦੇ ਨਾਲ, ਬਿਨਾਂ ਡਰ ਤੋਂ ਉਹ ਸਾਡੇ ਕੋਲ ਆਉਣ ਤੇ ਸਾਨੂੰ ਇਨਫੋਰਮੇਸ਼ਨ ਦੇਣ, ਤੇ ਕੋਈ ਇਹਦੇ ਵਿੱਚ ਡਰਨ ਵਾਲੀ ਗੱਲ ਨਹੀਂ। ਪੁਲਿਸ 24 ਘੰਟੇ ਆਪਣੀ ਇੰਟੈਲੀਜੈਂਸ ਲਗਾ ਕੇ, ਆਪਣੀ ਜੋ ਹੈਗੀ ਟੈਕਨੀਕਲ ਇੰਟੈਲੀਜੈਂਸ ਲਗਾ ਕੇ ਇਹਨਾਂ ਨੂੰ ਕਾਬੂ ਕਰੂਗੀ ਤੇ ਕਿਸੇ ਨੂੰ ਕੋਈ ਡਰਨ ਦੀ ਲੋੜ ਨਹੀਂ ਹੈ।
ਇਹ ਕਿੰਨੇ ਜਣੇ ਦਾ ਗਰੁੱਪ ਸੀਗਾ ਜੀ ਟੋਟਲ?
ਇਹ ਟੋਟਲ 4 ਜਣਿਆਂ ਦਾ ਗਰੁੱਪ ਸੀ।
ਹੋਰ ਵੀ ਕੋਈ ਹੈ ਇਨਵੋਲਵ ਵਿੱਚ?
ਨਹੀਂ, ਦੱਸਿਆ ਨਾ, ਦੋ ਜਣੇ ਅਸੀਂ ਅਰੈਸਟ ਕਰ ਲਿੱਤੇ ਆ, ਦੋ ਜਣੇ ਜਿਹੜੇ ਹੈਗੇ ਬਾਹਰ ਹੈਗੇ ਆ।
ਬਹਿਰੀਨ ਦੇ ਦੋਨੇ ਦੋਨੇ ਬਹਿਰੀਨ ਸੀ?
ਦੋਨੇ ਬਹਿਰੀਨ ਚ ਹੈ।
ਐਕਸਟੋਰਸ਼ਨ ਮਨੀ ਜਿਹੜੀ ਹੈ ਸਰ 2 ਲੱਖ, ਇਸ ਤੋਂ ਜ਼ਿਆਦਾ ਵੀ ਵਾਰ-ਵਾਰ ਇਹਨਾਂ ਨੇ।
ਇਹਨਾਂ ਨੇ ਪਹਿਲਾਂ 2 ਲੱਖ ਮੰਗੀ ਸੀ, ਫਿਰ 6 ਲੱਖ ਮੰਗੀ ਸੀ। ਜਦੋਂ ਉਹ ਬੰਦੇ ਨੂੰ ਦੂਜੀ ਵਾਰ ਇਹ 5-6 ਦਿਨ, 10 ਦਿਨ ਚੱਲਦੀ ਰਹੀ ਹੈਗੀ ਆ, ਜਦੋਂ ਉਹਨੂੰ ਡਰਾਇਆ ਧਮਕਾਇਆ, ਫਿਰ ਇਹਨਾਂ ਨੇ ਐਕਸਟੋਰਸ਼ਨ ਮਨੀ 6 ਲੱਖ ਮੰਗ ਲਈ ਸੀ।
ਸਰ, ਜਿਹੜੇ ਦੋ ਅਰੈਸਟ ਕੀਤੇ ਗਏ ਨੇ, ਇਹ ਵੀ ਬਹਿਰੀਨ ਗਏ ਸੀ, ਉਹਨਾਂ ਦੇ ਨਾਲ ਹੀ ਸੀ ਕਿ ਉਹ ਅਲੱਗ ਦੋ?
ਨਹੀਂ ਜੀ, ਇਹ ਇੱਥੇ ਲੋਕਲ ਨੇ। ਇਹ ਉਹਨਾਂ ਦੇ ਪਿੰਡ, ਜਿਹੜੇ ਬੰਦੇ ਨੂੰ ਧਮਕੀ ਆਈ ਹੈਗੀ ਹੈ, ਉਹੀ ਪਿੰਡ ਦੇ ਰਹਿਣ ਵਾਲੇ ਨੇ ਤੇ ਉਹਨਾਂ ਨੂੰ ਇਹਦੀ ਮੂਵਮੈਂਟ ਬਾਰੇ ਸਾਰਾ ਪਤਾ ਸੀ।
ਕੋਈ ਰਿਸ਼ਤੇਦਾਰੀ ਹੈ ਯਾਰੀ ਦੋਸਤੀ ਹੈ ਇਹਨਾਂ ਦੀ?
ਕਿਹਨਾਂ ਦੀ?
ਜਿਹੜੇ ਚਾਰੇ ਜਣੇ ਹੈਗੇ।
ਨਹੀਂ, ਆਪਸ 'ਚ ਇਹ ਇੱਕੋ ਪਿੰਡ ਦੇ ਹੈ, ਮਤਲਬ ਬਾਕੀ ਯਾਰੀ ਦੋਸਤੀ ਹੈ। ਜਿਹੜਾ ਦੂਸਰਾ ਚੌਥਾ ਬੰਦਾ ਉਹ ਵੀ ਬਹਿਰੀਨ 'ਚ ਇਹਨਾਂ ਦੇ ਨਾਲ ਰਹਿੰਦਾ ਹੈਗਾ ਦੂਸਰੇ।